ਇਹ ਜਿਹੜੀ ਗੱਲ ਕਹੀ ਜਾਂਦੀ ਹੈ ਨਾ ਕਿ ਦਿਨ ਵਿੱਚ 2.5 ਘੰਟੇ ਘੱਟੋ ਘੱਟ ਸਿਮਰਨ ਕਰੋ, ਵੀ ਸਮੇਂ ਦਾ ਦਸਵੰਧ ਕੱਢੋ 24 ਘੰਟੇ ਚੋਂ, ਹੈ ਨਾ? ਇਹ ਕਹਿਣ ਵਾਲੇ ਨੇ ਤੇ ਕੋਸ਼ਿਸ਼ ਕੀਤੀ ਹੈ ਵੀ ਇਹ ਜਿਹੜਾ ਜ਼ੀਰੋ ਤੇ ਖੜਾ ਉਹਨੂੰ 10% ਤੱਕ ਲੈ ਜਾਈਏ।
ਜੀ।
ਪਰ ਇਹ ਗੁਰਬਾਣੀ ਦਾ ਸਿਧਾਂਤ ਨਹੀਂ ਜੀ, ਇਹ ਗਲਤ ਗੱਲ ਹੈ ਵੀ 10% ਸਮਾਂ ਸਿਮਰਨ ਕਰੋ, 90% ਐਸ਼ ਕਰੋ। ਨਹੀਂ ਨਹੀਂ, ਸਾਡਾ ਤੇ ਹੈਗਾ 100% ਸਮਾਂ ਸਿਮਰਨ ਕਰੋ, ਹਰ ਵੇਲੇ।
ਹਰ ਵੇਲੇ।
ਹੁਣ ਤੁਹਾਡੇ ਮਨ 'ਚ ਫਿਰ ਸਵਾਲ ਪੈਦਾ ਹੋ ਸਕਦਾ ਜੀ ਕਿ ਸੁੱਤਿਆਂ ਕਿਵੇਂ ਹੋਏਗਾ ਸਿਮਰਨ, ਹੈ ਨਾ?
ਜੀ। ਜੀ।
ਵੀ ਚਲੋ ਨਹਾਉਂਦਿਆਂ ਵੀ ਹੋ ਗਿਆ, ਮੇਰਾ ਤੁਰਦਿਆਂ ਵੀ ਹੋ ਗਿਆ, ਖਾਂਦਿਆਂ ਵੀ ਹੋ ਗਿਆ, ਹੈ ਨਾ? ਊਠਤ ਬੈਠਤ ਸੋਵਤ ਨਾਮ, ਮਾਰਗ ਚਲਤ ਹਰੇ ਹਰ ਗਾਈਏ, ਸੁੱਤਿਆਂ ਕਿਵੇਂ ਹੋਏਗਾ? ਸਿਮਰਨਜੋਤ ਜੀ, ਕਮਾਲ ਦੀ ਗੱਲ, ਗੁਰਬਾਣੀ ਨੇ ਕੋਈ ਚੀਜ਼ ਨਹੀਂ ਛੱਡੀ ਜੀ।
ਜੀ।
ਪਾਤਸ਼ਾਹ ਕਹਿੰਦੇ ਨੇ ਸੌਂਦੇ ਵਾਹ ਵਾਹ ਉਚਰੈ। ਮੈਂ ਨਾ ਕਹਿੰਦਾ ਵੀ ਬਾਣੀ ਨੂੰ ਨਾ ਕਾਹਲੀ ਨਾਲ ਪੜ੍ਹ ਕੇ ਸਮਾਪਤ ਕਰਨ ਦੀ ਨਾ ਕੋਸ਼ਿਸ਼ ਕਰੋ, ਇਹਦਾ ਰਸ ਲਵੋ, ਮਜ਼ਾ ਲਵੋ। ਸੌਂਦੇ ਵਾਹ ਵਾਹ ਉਚਰੈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸੌਣ ਲੱਗਿਆ ਵਾਹ ਵਾਹ ਉਚਰੋ।
ਉਚਰੈ।
ਉੱਠਦੇ ਵੀ ਵਾਹ ਕਰੇਨ, ਸਵੇਰੇ ਉੱਠਦੇ ਵੀ ਕਹੋ ਵਾਹ ਵਾਹ। ਪਾਤਸ਼ਾਹ ਕਹਿੰਦੇ ਨੇ ਨਾਨਕ ਤੇ ਮੁਖ ਉਜਲੇ ਜੇ ਨਿਤ ਉੱਠ ਸੰਭਾਲੇ।
ਹੂੰ।
ਉਹਨਾਂ ਨੂੰ ਫਿਰ ਕੋਈ ਬਿਊਟੀ ਪਾਰਲਰ ਜਾਣ ਦੀ ਲੋੜ ਨਹੀਂ ਹੈ ਮੁਖ ਨੂੰ ਉਜਲਾ ਕਰਨ ਲਈ, ਹੈ ਨਾ? ਉਹਨਾਂ ਦੇ ਅੰਦਰ ਚੜ੍ਹਦੀ ਕਲਾ ਹੈ।
ਬਿਲਕੁਲ।
ਮਨਮੁਖ ਪਰਾਲੀ ਹੋ ਜਾਂਦੇ ਨੇ ਤੇ ਗੁਰਮੁਖਾਂ ਕੇ ਮੁਖ ਉਜਲੇ ਹੁੰਦੇ ਨੇ। ਸੋ ਸੌਂਦੇ ਵੀ ਸਿਮਰਨ ਕਰ ਸਕਦੇ ਹਾਂ। ਇਹ ਜਿਹੜੀ ਚੀਜ਼ ਹੈ ਮੈਂ ਦੇਖਦਾ ਬਾਣੀ ਚ। ਅੱਛਾ, ਮੈਂ ਸਵਾਲ ਦੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਆਸਕ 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 ਤਿੰਨ ਵਾਰੀ ਕਿਉਂ ਹੈ ਜੀ?
ਜੀ। ਜੀ।
ਮੈਂ ਕਹਿੰਦਾ ਪਹਿਲਾ ਆਸਕ ਹੈ ਮੈਨੂੰ ਨਹੀਂ ਪਤਾ ਤੇ ਮੈਂ ਪੁੱਛਿਆ,
ਜੀ।
ਹੈ ਨਾ? ਕੁਝ ਵੀ ਪੁੱਛਿਆ, ਮੈਨੂੰ ਨਹੀਂ ਸੀ ਪਤਾ, ask to know,
ਜਿਵੇਂ ਮੈਂ ਤੁਹਾਨੂੰ ਪੁੱਛਿਆ how to learn, ਮੈਨੂੰ ਨਹੀਂ ਸੀ ਪਤਾ,
how to learn, ਨਹੀਂ ਸੀ ਪਤਾ, ਮੈਂ ਤੁਹਾਨੂੰ ਦੱਸਿਆ ਵੀ ਇਹ ਹੈ ਨਾ। ਦੂਸਰਾ, ਮੈਂ ਆਪਣੇ ਸਟੂਡੈਂਟਸ ਨੂੰ ਇਹ ਕਹਿੰਦਾ ਰਿਹਾ ਕਿ ਜੇ ਕੁਝ ਪਤਾ ਹੋਵੇ ਨਾ ਤਾਂ ਵੀ ਪੁੱਛ ਲੈਣਾ ਚਾਹੀਦਾ,
ਫਿਰ ਪੁੱਛ ਲੈਣਾ ਚਾਹੀਦਾ।
ਫਿਰ ਵੀ ਪੁੱਛ ਲੈਣਾ ਚਾਹੀਦਾ। ਠੀਕ ਹੈ ਕਿ ਗਲਤ ਹੈ ਜੀ?
ਬਿਲਕੁਲ।
ਜੇ ਦੁਬਾਰਾ ਪੁੱਛੋਗੇ, ਜੇ ਪਤਾ ਹੈ ਫਿਰ ਵੀ ਪੁੱਛੋਗੇ, ਕੋਈ ਫਾਇਦਾ ਹੋਏਗਾ ਕਿ ਐਵੇਂ ਹੀ ਟਾਈਮ ਵੇਸਟ ਹੋਏਗਾ?
ਕੋਈ ਐਡੀਸ਼ਨ ਹੋ ਜੂਗੀ ਗੱਲ ਦੀ
ਵੈਰੀ ਗੁੱਡ, ਕੋਈ ਸਪਲੀਮੈਂਟ ਹੋ ਜਾਏਗੀ ਗੱਲ, ਹੋਰ ਨਹੀਂ ਤੇ ਕਨਫਰਮ ਹੋ ਜਾਏਗੀ, ਠੀਕ ਹੈ, ਹੋਰ ਨਹੀਂ ਤੇ ਨਵਾਂ ਪਰਸਪੈਕਟਿਵ ਮਿਲ ਜਾਏਗਾ, ਨਵੇਂ ਸ਼ਬਦ ਮਿਲ ਜਾਣਗੇ।
ਵੀ ਠੀਕ ਹੈ। ਜੀ।
First ask is to know, second ask is to confirm.
ਹੂੰ।
ਹੁਣ ਅਗਲਾ ਜੀ ਥਰਡ ਆਸਕ ਕਿਉਂ ਹੈ ਜੀ? ਮੈਂ ਕਹਿੰਦਾ ਆਸਕ ਕੁਐਸਚਨ, ਕੁਐਸਚਨ ਆਨਸਰ।
Ask question, question the answer ਕਹਿ ਲਓ, ਚਲੋ ਇਹਦੇ ਨਾਲ ਸਮਝ ਆ ਜਾਏਗਾ। ਸਵਾਲ ਪੁੱਛੋ ਤੇ ਜਿਹੜਾ ਜਵਾਬ ਮਿਲਿਆ ਨਾ, ਉਹਦੇ ਤੇ ਫਿਰ ਸਵਾਲ ਕਰੋ।
ਉਹਦੇ ਤੇ ਫਿਰ ਸਵਾਲ ਪੁੱਛੋ।
ਹੁਣ ਤੁਸੀਂ ਕਹੋਗੇ ਜੀ ਸਰਬਜੀਤ ਸਿੰਘ ਜੀ, ਤੁਸੀਂ ਕਿਹਾ ਸੀ ਇਹ ਤਾਂ ਸਾਰਾ ਕੁਝ ਤੁਸੀਂ ਗੁਰਬਾਣੀ ਚੋਂ ਲੈ ਰਹੇ ਹੋ ਨਾਦ ਦਾ, ਇਹ ਗੁਰਬਾਣੀ 'ਚ ਸਵਾਲ ਪੁੱਛਣ ਦੀ ਕਿਹੜੀ ਗੱਲ ਹੈ?
ਜੀ।
ਪਹਿਲੀ ਗੱਲ, ਬਹੁਤ ਸਾਰੇ ਫਰਮਾਨ ਮਿਲ ਜਾਣਗੇ, ਜਾਏ ਪੁੱਛੋ, ਹਉ ਪੁੱਛੋ, ਇਹੋ ਜਿਹੇ ਫਰਮਾਨ ਆ ਜਾਣਗੇ। ਪੂਰਾ ਅੱਜ ਇੱਕ ਸਾਲ ਹੋ ਗਿਆ ਜੀ, ਨਵੰਬਰ ਦਾ ਮਹੀਨਾ ਹੈ।
ਜੀ।
ਪਿਛਲੇ ਸਾਲ ਨਵੰਬਰ ਦੇ ਮਹੀਨੇ ਮੈਂ ਅਖੀਰਲੇ ਹਫਤੇ ਨਿਊਯਾਰਕ ਜਾ ਰਿਹਾ ਸੀ ਤੇ ਜਹਾਜ਼ ਵਿੱਚ ਮੈਂ ਆਪਣੇ ਨਾਲ ਨਿਤਨੇਮ ਦੀ ਸਟੀਕ ਰੱਖ ਲਈ, ਪੈਨ ਪੈਡ ਰੱਖ ਲਿਆ।
ਜੀ।
ਬੜਾ ਸਮਾਂ ਹੈ, ਖੁੱਲ੍ਹਾ ਸਮਾਂ ਹੈ, ਚਲੋ ਥੋੜ੍ਹੀ ਦੇਰ ਨਿਤਨੇਮ ਨੂੰ ਦੁਬਾਰਾ ਸਟੀਕ ਤੋਂ ਵਿਚਾਰਾਂਗੇ। ਹੈ ਤਾਂ ਸਿਮਰਨਜੋਤ ਜੀ ਗਲਤ ਗੱਲ, ਜਦੋਂ ਬਾਣੀ ਪੜ੍ਹ ਰਹੇ ਹੁੰਦੇ ਹਾਂ ਤੇ ਬਾਣੀ ਵਿੱਚ ਧਿਆਨ ਰਹਿਣਾ ਚਾਹੀਦਾ, ਪਰ ਮਨੁੱਖਾ ਮਨ ਨਾ ਇੱਧਰ ਉੱਧਰ ਚਲਾ ਜਾਂਦਾ। ਉਹਨਾਂ ਦਿਨਾਂ 'ਚ ਮੈਂ ਨਾਦ ਦੇ ਸੰਕਲਪ ਤੇ ਸੋਚ ਰਿਹਾ ਸੀ ਤੇ ਮੈਂ ਕਿਹਾ ਜੀ ਗੁਰਬਾਣੀ ਵਿੱਚ ਸਵਾਲ ਜਵਾਬ ਹੈਗੇ ਨੇ। ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋਇਆ, ਮੇਰਾ ਸਾਰਾ ਸਮਾਂ ਪੂਰੇ ਪਾਠ ਦੇ ਵਿੱਚ ਨਾ ਮੇਰਾ ਸਮਾਂ ਜਪਜੀ ਸਾਹਿਬ ਵਿੱਚ ਨਹੀਂ ਲੱਗਾ, ਮੈਂ ਇਹੀ ਲੱਭਦਾ ਰਿਹਾ ਜਪਜੀ ਸਾਹਿਬ ਵਿੱਚ ਕਿੰਨੇ ਸਵਾਲ ਨੇ।
ਸਵਾਲ ਹੀ ਸਵਾਲ ਨੇ,
ਸਵਾਲ ਹੀ ਸਵਾਲ ਨੇ। ਗੈਸ ਕਰੋ।
ਤੇ ਫਿਰ ਜਵਾਬ ਹੈ।
ਬਿਲਕੁਲ। ਅੱਗੇ ਮੈਂ ਕਹਿੰਦਾ ਸੀ ਪਹਿਲੀ ਪੌੜੀ ਵਿੱਚ ਸਵਾਲ ਹੈ, ਉਸ ਦਿਨ ਮੈਨੂੰ ਸਮਝ ਆਈ ਪਹਿਲੀ ਪੌੜੀ ਵਿੱਚ ਸਵਾਲ ਹੈ ਨਹੀਂ, ਪਹਿਲੀ ਪੌੜੀ ਵਿੱਚ ਸਵਾਲ ਹਨ,
ਹਨ,
ਹਨ, ਪਲੂਰਲ ਹੈ, ਦੋ ਸਵਾਲ ਨੇ ਪਹਿਲੀ ਪੌੜੀ 'ਚ। ਕਿਵ ਸਚਿਆਰਾ ਹੋਈਐ,
ਕਿਵ ਕੂੜੈ ਟੁੱਟੈ ਪਾਲ।
ਇਹ ਦੋ ਸਵਾਲ ਹੋ ਗਏ। ਹਾਂ, ਦੋਨਾਂ ਦਾ ਜਵਾਬ ਇੱਕ ਹੈ ਭਾਵੇਂ, ਸਵਾਲ ਦੋ ਨੇ। ਚੌਥੀ ਪੌੜੀ 'ਚ ਫਿਰ ਸਵਾਲ ਹੈ, ਫੇਰ ਕੇ ਅੱਗੇ ਰੱਖੀਐ, ਮੂੰਹੋਂ ਕੇ ਬੋਲਣ ਬੋਲੀਐ, ਮੂੰਹ ਤੋਂ ਕਿਹੜੇ ਬੋਲ ਬੋਲਾਂ, ਪਰਮਾਤਮਾ ਅੱਗੇ ਕੀ ਰੱਖਾਂ।
ਜੀ। ਬੋਲਣੇ ਹੈ।
ਦੋ ਸਵਾਲ ਨੇ। ਛੇਵੀਂ ਪੌੜੀ 'ਚ ਫਿਰ ਦੋ ਸਵਾਲ, ਵਿਣ ਭਾਣੈ ਕੇ ਨਾਏ ਕਰੀ। 6 ਪੌੜੀਆਂ ਤੱਕ 6 ਸਵਾਲ ਆ ਗਏ। ਹੁਣ ਕਿੰਨੀਆਂ ਪੌੜੀਆਂ ਜਪਜੀ ਸਾਹਿਬ ਦੀਆਂ ਜੀ? 38 ਪੌੜੀਆਂ। ਮੈਂ ਉਦੋਂ ਇੱਦੋਂ ਤੱਕ ਸੋਚ ਰਿਹਾ ਸੀ 38 ਪੌੜੀਆਂ 'ਚ ਘੱਟੋ ਘੱਟ 38 ਸਵਾਲ ਹੋਣਗੇ, 40 ਹੋ ਜਾਣਗੇ, 50 ਹੋ ਜਾਣਗੇ, ਪਰ ਨਹੀਂ ਸਿਮਰਨਜੋਤ ਜੀ, ਉਸ ਦਿਨ ਤੇ ਕਮਾਲ ਹੋ ਗਈ ਜੀ। ਮੈਂ ਜਹਾਜ਼ 'ਚ ਬੈਠੇ ਬੈਠੇ ਬਾਰ-ਬਾਰ ਜਪਜੀ ਸਾਹਿਬ ਪੜ੍ਹ ਪੜ੍ਹ ਕੇ ਨਾ ਅੰਡਰਲਾਈਨ ਕਰ ਕਰਕੇ ਲਗਭਗ 70 ਸਵਾਲ ਤੇ ਬਿਲਕੁਲ ਸਿੱਧੇ ਸਵਾਲ ਜੇ, 70 ਹਾਂ ਇਸ ਤੋਂ ਵੀ ਵੱਧ ਹੋਣਗੇ, ਮੈਂ ਗਿਣਤੀਆਂ ਐਗਜ਼ੈਕਟ ਨਹੀਂ ਕਹਿੰਦਾ।
ਜਪਜੀ ਸਾਹਿਬ 'ਚ,
ਅੱਛਾ, ਜੇ ਐਕਸਕਲੇਮੇਟਰੀ ਕੁਐਸਚਨਸ ਵੀ ਪਾ ਲਓ ਤੇ 100 ਦੇ ਕਰੀਬ ਪਹੁੰਚ ਜਾਂਦੇ ਨੇ।
ਤੇ ਜਵਾਬ ਵੀ ਹੈ।
ਜਵਾਬ। ਅੱਛਾ, ਕਈਆਂ ਦੇ ਜਵਾਬ ਕੀ ਹੁੰਦੇ ਨੇ?
ਜਿਵੇਂ ਪਾਤਸ਼ਾਹ ਕਹਿੰਦੇ ਨੇ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਚਾਰ ਸਵਾਲ ਆ ਗਏ ਇੱਕੋ ਲਾਈਨ 'ਚ, ਹੈਨਾ? ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਇਹ ਐਕਸਕਲੇਮੇਟਰੀ ਕੁਐਸਚਨਸ ਨੇ।
ਜੀ।
ਇਹਨਾਂ ਦਾ ਜਵਾਬ ਇਦਾਂ ਹੈ ਵੀ ਇਹਨੂੰ ਕਾਊਂਟ ਨਹੀਂ ਕੀਤਾ ਜਾ ਸਕਦਾ। ਕਵਣ ਸੋ ਵੇਲਾ ਵਖਤ ਕਵਣ, ਇਹ ਵੇਲਾ ਵਖਤ ਕੋਈ ਦੱਸ ਹੀ ਨਹੀਂ ਸਕਦਾ। ਬਟ ਹੈ ਤਾਂ ਇੱਕ ਕੁਐਸਚਨ ਨੇ ਨਾ, ਇਹ ਹੈਰਾਨੀ ਵਾਲੇ ਕੁਐਸਚਨਸ ਨੇ। ਜਦੋਂ ਮੈਂ ਦੇਖਿਆ ਵੀ ਇੰਨਾ ਜ਼ਿਆਦਾ ਨੰਬਰ ਆਫ ਕੁਐਸਚਨਸ ਹੈ, ਤੇ ਮੈਨੂੰ ਲੱਗਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਜੇ ਲਰਨਿੰਗ ਸਿਖਾਣੀ ਹੈ, how to learn ਸਿਖਾਣਾ ਹੈ, ਤੇ ਉਹਨਾਂ ਨੂੰ ਇਹ ਕਹਿਣਾ ਪਏਗਾ, ਬੱਚਿਓ ਪੁੱਛੋ, ਪੁੱਛੋ, ਪੁੱਛੋ। ਜਿਹੜਾ ਪੁੱਛੇਗਾ ਅੱਗੇ ਲੰਘ ਜਾਏਗਾ, ਜਿਹੜਾ ਨਹੀਂ ਪੁੱਛੇਗਾ ਉਹ ਪਿੱਛੇ ਰਹਿ ਜਾਏਗਾ।
ਪਿੱਛੇ ਰਹਿ ਜਾਏਗਾ।
ਅਸੀਂ ਵਰਕਸ਼ਾਪਸ ਕੀਤੀਆਂ ਜੀ ਇੱਥੇ ਨਨਕਾਣਾ ਸਾਹਿਬ ਪਬਲਿਕ ਸਕੂਲ ਦੀ 11 ਬ੍ਰਾਂਚਿਸ ਦੇ ਵਿੱਚ।
ਜੀ।
ਅਸੀਂ ਕਿਹਾ ਕਿਵੇਂ ਬੱਚਿਆਂ ਦੇ ਵਿੱਚ ਪੁੱਛਣ ਦਾ ਪੈਦਾ ਕੀਤਾ ਜਾਏ। ਪਹਿਲੀ ਗੱਲ ਹੈਰਾਨੀ ਤੇ ਦੁੱਖ ਦੀ ਗੱਲ ਹੈ, ਜੇ ਤੁਸੀਂ ਸੱਚੀ ਮੁੱਚੀ ਟੀਚਰਾਂ ਨੂੰ ਵੀ ਪੁੱਛ ਕੇ ਦੇਖ ਲਓ ਤੇ ਬੱਚਿਆਂ ਨੂੰ ਵੀ ਪੁੱਛ ਕੇ ਦੇਖ ਲਓ, ਟੀਚਰਸ ਵੀ ਕਹਿੰਦੇ ਨੇ ਕਲਾਸ ਵਿੱਚ ਕੋਈ ਬੱਚਾ ਸਵਾਲ ਨਹੀਂ ਪੁੱਛਦਾ, ਕਦੇ ਕਦਾਈਂ ਕੋਈ ਪੁੱਛਦਾ।
ਬਹੁਤ ਘੱਟ।
ਬੱਚਿਆਂ ਨੂੰ ਪੁੱਛ ਕੇ ਦੇਖ ਲਓ। ਇਹ ਗੱਲ ਸਕੂਲਾਂ ਨਹੀਂ, ਯੂਨੀਵਰਸਿਟੀ ਤੱਕ ਵੀ ਲਾਗੂ ਹੁੰਦੀ ਜੀ। ਮੈਂ ਆਪਣੀ ਯੂਨੀਵਰਸਿਟੀ 'ਚ ਪੁੱਛਿਆ ਬੱਚਿਆਂ ਨੂੰ ਡਿਫਰੈਂਟ ਡਿਸਿਪਲਿਨਸ ਦੇ ਵੀ ਤੁਹਾਡੀ ਕਲਾਸ 'ਚ ਸਵਾਲ ਕਿੰਨੇ ਕੁ ਜਣੇ ਪੁੱਛਦੇ ਨੇ ਜਾਂ ਤੁਸੀਂ ਕਦੇ ਪੁੱਛਿਆ? ਨਹੀਂ ਪੁੱਛਦੇ। ਜਾਂ ਤਾਂ ਸਾਡੇ ਟੀਚਰ ਸਨੱਬ ਕਰ ਦਿੰਦੇ ਨੇ।
ਬਿਲਕੁਲ ਕਰ ਦਿੰਦੇ।
ਜਾਂ ਫਿਰ ਸਾਡੇ ਬੱਚੇ ਹੀ ਹਾਲੀ ਇੰਨੇ ਸੁਚੇਤ ਨਹੀਂ ਹੋਏ। ਮੈਂ ਕਹਿਣਾ ਸ਼ੁਰੂ ਕੀਤਾ ਕਿ ਸਿੱਖਣ ਦੀ ਪਹਿਲੀ ਪੌੜੀ ਜੇ ਤੁਹਾਡੇ ਅੰਦਰ ਜਿਗਿਆਸਾ ਪੈਦਾ ਹੋਵੇ, ਇਹ ਕਿਉਂ, ਇਹ ਕਿਵੇਂ। ਅੱਛਾ, ਮੈਂ ਟੀਚਰਸ ਨੂੰ ਕਹਿਣਾ ਸ਼ੁਰੂ ਕੀਤਾ ਜੇ, ਜਿਹੜਾ ਟੀਚਰ ਸਵਾਲ ਜਵਾਬ ਦੇ ਢੰਗ ਨਾਲ ਪੜ੍ਹਾਏਗਾ ਨਾ, ਉਹਦੇ ਬੱਚੇ ਜ਼ਿਆਦਾ ਸਿੱਖਣਗੇ, ਜ਼ਿਆਦਾ ਵਧੀਆ ਸਿੱਖਣਗੇ।
ਕੁਐਸਚਨ ਆਨਸਰ ਹੋਵੇ।
Question answer. ਮੈਂ ਅੱਜ ਜਿਹੜਾ ਚੈਪਟਰ ਪੜ੍ਹਾਉਣਾ ਹੈ ਨਾ, ਮੈਂ ਘਰੋਂ ਉਹਦੇ ਸਵਾਲ ਬਣਾ ਕੇ ਜਾਵਾਂ ਪਹਿਲਾਂ। ਬੱਚਿਆਂ ਨੂੰ ਕਲਾਸ ਵਿੱਚ ਜਾਂਦੇ ਹੀ ਸਵਾਲ ਪਾਵਾਂ ਕਿ ਤੁਹਾਨੂੰ ਪਤਾ ਹੈ ਇਹ ਕਿਵੇਂ ਹੁੰਦਾ, ਇਹ ਕਿਵੇਂ ਹੁੰਦਾ, ਇਹ ਕਿਵੇਂ ਹੁੰਦਾ, ਆਓ ਅੱਜ ਅਸੀਂ ਇਹ ਪੜ੍ਹਾਂਗੇ, ਇਹ ਕਿਵੇਂ ਹੁੰਦਾ।